ਪਠਾਨਕੋਟ ਦੇ ਬਤੌਰ ਤਹਿਸੀਲਦਾਰ ਦੀ ਪਦਵੀ ਸੰਭਾਲਣ ਵਾਲੀ ਦਿਵਿਆ ਸਿੰਘਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਉਹਨਾਂ ਦੀ ਕੁਰਸੀ ਦਾ ਇੱਕ ਉਦੇਸ਼ ਹੈ ਔਰ ਉਹ ਹੈ ਲੋਕਾਂ ਦੀ ਸੇਵਾ ਕਰਨਾ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਕਿ ਉਹਨਾਂ ਦੇ ਦਫ਼ਤਰ ਤੋਂ ਸੰਬੰਧਿਤ ਹੈ, ਜਿਵੇਂ ਕਿ ਜ਼ਮੀਨ ਦੀ ਸਮੱਸਿਆ ਜਾਂ ਫਿਰ ਉਹਨਾਂ ਦੀ ਕੋਈ ਨਿਸ਼ਾਨਦੇਹੀ ਦੀ ਸਮੱਸਿਆ ਹੋਵੇ, ਇੱਥੋਂ ਤੱਕ ਕਿ ਉਹਨਾਂ ਦੇ ਸਟਾਫ ਵੱਲੋਂ ਵੀ ਅਗਰ ਉਹਨਾਂ ਦੇ ਕੰਮ ਦੇ ਵਿੱਚ ਕੋਈ ਅੜਚਨ ਆ ਰਹੀ ਹੋਵੇ ਤੇ ਉਹ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਨੇ, ਆਪਣੀ ਸਮੱਸਿਆ ਨੂੰ ਉਹਨਾਂ ਦੇ ਸਾਹਮਣੇ ਰੱਖ ਸਕਦੇ ਨੇ। ਉਹਨਾਂ ਦੀ ਕੋਸ਼ਿਸ਼ ਹੋਵੇਗੀ ਕਿ ਉਹ ਹਰ ਸਮੱਸਿਆ ਦਾ ਹੱਲ ਕਰਨ ਵਿੱਚ ਆਪਣਾ ਪੂਰਾ ਪੂਰਾ ਯੋਗਦਾਨ ਦੇਣ ਤੇ ਲੋਕਾਂ ਨੂੰ ਰਾਹਤ ਦੇਣ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੇ ਵੀ ਪੈਂਡਿੰਗ ਕੇਸ ਨੇ, ਉਹਨਾਂ ਵੱਲੋਂ ਉਹਨਾਂ ਦਾ ਰਿਵਿਊ ਕੀਤਾ ਜਾ ਰਿਹਾ ਤੇ ਹਫਤੇ ਦੇ 2 ਦਿਨ ਉਹ ਇਹਨਾਂ ਪੈਂਡਿੰਗ ਕੇਸਿਸ ਨੂੰ ਟਾਈਮ ਦੇਣਗੇ ਤਾਂ ਕਿ ਇਹਨਾਂ ਨੂੰ ਹੱਲ ਕੀਤਾ ਜਾਵੇ। ਤੇ ਉਹਨਾਂ ਨੇ ਕਿਹਾ ਕਿ ਲੋਕ ਬਿਨਾਂ ਕਿਸੇ ਝਿਜਕ ਤੋਂ ਔਰ ਪਰੇਸ਼ਾਨੀ ਤੋਂ ਉਹਨਾਂ ਨੂੰ ਦਫ਼ਤਰ ਟਾਈਮ ਦੇ ਵਿੱਚ ਕਿਸੇ ਵੇਲੇ ਵੀ ਆ ਕੇ ਮਿਲ ਸਕਦੇ ਨੇ। ਉਹ ਹਰ ਵੇਲੇ ਲੋਕਾਂ ਦੀ ਸੇਵਾ ਵਿੱਚ ਉੱਥੇ ਮੌਜੂਦ ਨੇ।
ਮੇਰਾ ਸਭ ਨੂੰ ਸਤਿ ਸ਼੍ਰੀ ਅਕਾਲ ਹੈ। ਮੈਂ ਤਹਿਸੀਲਦਾਰ ਪਠਾਨਕੋਟ ਜੁਆਇਨ ਕੀਤਾ ਹੈ 10 ਤਰੀਕ ਨੂੰ। ਕੋਈ ਵੀ ਦਿੱਕਤ ਹੈ, ਮੈਂ ਆਫਿਸ 'ਚ ਅਵੇਲੇਬਲ ਹਾਂ। ਤੁਹਾਡੀ ਕੋਈ ਤਕਸੀਮ ਦਾ ਕੇਸ ਹੈ, ਨਿਸ਼ਾਨਦੇਹੀ ਹੈ, ਅਸੀਂ ਪਬਲਿਕ ਦੀ ਵੈਲਫੇਅਰ ਲਈ ਬੈਠੇ ਹਾਂ। ਸਰਕਾਰ ਦਾ ਪੂਰਾ ਜੋ ਵੀ ਫੈਸਲਾ ਹੈ, ਉਸ ਨੂੰ ਅਸੀਂ ਪੂਰਾ ਰਿਸਪੈਕਟ ਕਰਕੇ ਆਪਣੀ ਨੌਕਰੀ ਪੂਰੇ ਦਿਲ ਨਾਲ ਨਿਭਾਵਾਂਗੇ। ਠੀਕ ਹੈ, ਸਰਕਾਰ ਨੂੰ, ਪਬਲਿਕ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਮੈਂ ਆਫਿਸ 'ਚ ਅਵੇਲੇਬਲ ਹਾਂ। ਕੋਈ ਪਟਵਾਰੀ ਦੀ ਦਿੱਕਤ ਹੈ, ਕਾਨੂੰਗੋ ਦੀ ਪ੍ਰੋਬਲਮ ਹੈ, ਉਹ ਆਫਿਸ ਮੈਨੂੰ ਮਿਲ ਸਕਦੇ ਨੇ। ਕੋਈ ਸਟਾਫ ਵੱਲੋਂ ਪ੍ਰੋਬਲਮ ਆ ਰਹੀ ਹੈ, ਉਹਨਾਂ ਦਾ ਕੰਮ ਬਿਲਕੁਲ ਪ੍ਰਾਇਓਰਟੀ ਤੇ ਕੀਤਾ ਜਾਏਗਾ। ਹੋਰ ਕੰਮ ਜਿਵੇਂ ਦੇਖੋ, ਮੈਂ ਹੁਣੀ ਆਪਣੀ ਕੋਰਟ ਕੇਸਿਸ ਰਿਵਿਊ ਕਰ ਰਹੀ ਸੀਗੀ। ਮੈਂ ਆਪਣੀ ਕੋਰਟ ਹੁਣ ਸਟਾਰਟ ਕੀਤੀ ਹੈ। ਕੋਰਟ ਦਾ ਦੇਖੋ, ਸਾਡਾ ਸਭ ਤੋਂ ਮੇਨ ਕੰਮ ਕੋਰਟ ਇੱਕ ਬਹੁਤ ਇੰਪੋਰਟੈਂਟ ਕੰਮ ਹੁੰਦਾ ਹੈ। ਉਸ ਨੂੰ ਅਸੀਂ ਟਾਈਮਲੀ 2 ਦਿਨ ਮੈਂ ਆਪਣੀ ਹਫਤੇ 'ਚ ਕੋਰਟ ਲਗਾਇਆ ਕਰੂੰਗੀ, ਤਾਂ ਕਿ ਇਸ ਨਾਲ ਹੈ ਕਿ ਜੋ ਕਾਫੀ ਦੇਰ ਤੋਂ ਪੈਂਡਿੰਗ ਹੈ, ਪਬਲਿਕ ਨੂੰ ਧੱਕੇ ਨਾ ਖਾਣੇ ਪੈਣ ਤੇ ਇਹਨਾਂ ਦੇ ਜਲਦੀ ਤੋਂ ਜਲਦੀ ਜੋ ਰੈਵਨਿਊ ਮੈਟਰਸ ਹੈ ਰਿਜ਼ੋਲਵ ਹੋਣ। ਤੇ ਐਸ ਫਾਰ ਐਸ ਮਿਊਟੇਸ਼ਨਸ ਦੀ ਗੱਲ ਹੈ, ਸਾਨੂੰ ਕੱਲ੍ਹ ਹੀ ਆਰਡਰ, ਡੀਸੀ ਸਰ ਦੇ ਆਰਡਰ ਨਾਲ ਪਾਵਰਸ ਮਿਲੀਆਂ ਨੇ ਤੇ ਮੈਂ ਹੁਣ ਲਿਸਟ ਮੰਗਾ ਲਈ ਹੈ ਪੈਂਡੈਂਸੀ ਦੀ। ਵਿਦਇਨ 3 ਡੇਜ਼ ਆਪਾਂ ਸਾਰੀ ਪੈਂਡੈਂਸੀ ਕਲੀਅਰ ਕਰ ਦਾਂਗੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.